ਇਹ ਬਾਈ ਜੀ ਤੁਹਾਨੂੰ ਦਿਖਾ ਰਹੇ ਹਾਂ ਬਾਘਾ ਪੁਰਾਣਾ ਮੋਗਾ ਰੋਡ ਤੇ ਰੋਡ ਦਾ ਹਾਲ। ਬਹੁਤ ਜ਼ਿਆਦਾ ਪਾਣੀ ਖੜਾ ਹੈ। ਮਾੜੀਆਂ ਗੱਡੀਆਂ ਵਾਲਿਆਂ ਦਾ ਤਾਂ ਔਖਾ ਵਿਚਾਰੇ, ਗੱਡੀ ਵਿੱਚ ਬੰਦ ਹੀ ਨਾ ਹੋ ਜੇ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਬਾਘੇ ਪੁਰਾਣੇ ਦਾ ਪਾਣੀ ਦਾ ਹੱਲ ਕੀਤਾ ਜਾਵੇ ਕੋਈ। ਬਹੁਤ ਬੁਰਾ ਹਾਲ ਹੈ ਬਾਈ। ਜਿਵੇਂ ਆ ਗੱਡੀ ਖੜ ਗਈ ਮੰਨ ਕੇ ਚਲੋ, ਹੁਣ ਮੰਨ ਕੇ ਚਲੋ ਗੱਡੀ ਦਾ ਸਿਸਟਮ ਮਾੜਾ ਹੋਵੇ, ਆ ਵੀ ਖੜ ਸਕਦੀ ਹੈ। ਪਾਣੀ ਪੂਣੀ ਗੱਡੀਆਂ 'ਚ ਵੜ ਜਾਂਦਾ। ਤੇਜ਼ ਰੱਖੋ, ਆਪਣੀ ਨਾ ਬੰਦ ਹੋ ਜੇ ਗੱਡੀ, ਹੋਰ ਕਿਤੇ ਆਪਣੀ ਵੀਡੀਓ ਬਣ ਜੇ ਬਣਾਉਂਦੇ ਬਣਾਉਂਦੇ। ਇਹ ਬਈ ਤੁਸੀਂ ਦੇਖ ਰਹੇ ਹੋ ਬਾਘਾ ਪੁਰਾਣਾ ਮੋਗਾ ਰੋਡ ਦੀ ਸਥਿਤੀ। ਆ ਦੋ ਕੁੜੀਆਂ ਵਿਚਾਰੀਆਂ।